ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਜਿਸ ਬਾਈ ਦੀ ਤੁਹਾਡੇ ਲਈ ਵੀਡੀਓ ਲੈ ਕੇ ਆਏ, ਇਸ ਬਾਈ ਦੇ ਵੱਲੋਂ ਗਾਣਾ ਗਾ ਕੇ ਮੋਦੀ ਨੂੰ ਲਾਹਨਤਾਂ ਪਾਈਆਂ ਗਈਆਂ ਨੇ ਅਤੇ ਤੁਹਾਡੇ ਕੀ ਵਿਚਾਰ ਨੇ ਇਸ ਬਾਈ ਦੇ ਗਾਣੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat T V live YouTube channel ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਹੁਣ ਅਸੀਂ ਤੁਹਾਨੂੰ ਲੈ ਚੱਲੇ ਇਸ ਪੂਰੀ ਵੀਡੀਓ ਦੇ ਵੱਲ। ਧੰਨਵਾਦ।
ਉਹ ਦੇਖੋ ਜੀ, ਦੇਖੋ ਜੀ, ਮੋਦੀ ਹੋ ਗਿਆ ਸਦਾਈ, ਉਹ ਬੀਬੇ ਜੱਟਾਂ ਨੂੰ ਸੜਾ ਜਾਂਦਾ ਏ ਸਤਾਈ। ਦੇਖੋ ਜੀ, ਦੇਖੋ ਜੀ, ਖੱਟੜ ਹੋ ਗਿਆ ਸਦਾਈ, ਉਹ ਬੀਬੇ ਜੱਟਾਂ ਨੂੰ ਖੱਟੜ ਜਾਂਦਾ ਏ ਸਤਾਈ। ਉਹ ਕਰਦੇ ਨੀ ਇਹ ਦੋਹੇ ਗੱਲਾਂ ਚੰਗੀਆਂ, ਸ਼ੰਭੂ ਬਾਰਡਰ ਤੇ ਬੈਠੀਆਂ ਨੇ ਕਈ ਜਥੇਬੰਦੀਆਂ, ਉਹ ਵੀਰੋ ਜਥੇਬੰਦੀਆਂ। ਉਹ ਚਿੱਟੇ ਨੇ ਜਮਾਨੀ ਦੀ ਕਮਰ ਤੋੜਤੀ, ਉਹ ਮੋਦੀ ਨੇ ਤਾਂ ਵੀਰ ਨੂੰ ਕਿਸਾਨੀ ਰੋਲਤੀ। ਉਹ ਮਜੀਠੀਏ ਨੇ ਜਮਾਨੀ ਦੀ ਕਮਰ ਤੋੜਤੀ, ਉਹ ਮੋਦੀ ਨੇ ਤਾਂ ਵੀਰ ਨੂੰ ਕਿਸਾਨੀ ਰੋਲਤੀ। ਹੋ ਜੋ ਵੀਰੋ ਕਾਇਮ, ਹੋ ਜੋ ਭੈਣੋ ਕਾਇਮ, ਉਹ ਕਰ ਦੋ ਸਰਕਾਰਾਂ ਨੰਗੀਆਂ। ਸ਼ੰਭੂ ਬਾਰਡਰ ਤੇ ਬੈਠੀਆਂ ਨੇ ਕਈ ਜਥੇਬੰਦੀਆਂ, ਉਹ ਵੀਰੋ ਜਥੇਬੰਦੀਆਂ। ਉਹ ਸੋਨੀ ਲੰਗੜੋਈ ਵਾਲਾ ਸੱਚ ਲਿਖਦਾ, ਸੋਨੀ ਲੰਗੜੋਈ ਵਾਲਾ ਸੱਚ ਲਿਖਦਾ, ਉਹੀ ਲਿਖੇ ਜੋ ਧੁੰਮੀ ਨੂੰ ਬਈ ਦਿਖਦਾ। ਉਹ ਬੀਜੇਪੀ ਤੋਂ ਪਹਿਲਾਂ, ਉਹ ਬੀਜੇਪੀ ਤੋਂ ਪਹਿਲਾਂ ਕਈ ਨਿਹੰਗ ਸਿੰਘੋ ਤੁਸੀਂ ਸਰਕਾਰਾਂ ਟੰਗੀਆਂ। ਸ਼ੰਭੂ ਬਾਰਡਰ ਤੇ ਬੈਠੀਆਂ ਨੇ ਕਈ ਜਥੇਬੰਦੀਆਂ, ਕਈ ਜਥੇਬੰਦੀਆਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਕਿਵੇਂ ਲੱਗਿਆ ਨੌਜਵਾਨ ਦਾ ਗੀਤ, ਜਰੂਰ ਕਮੈਂਟ ਕਰਨਾ।
ਜੈ ਜਵਾਨ ਜੀ, ਜੈ ਕਿਸਾਨ ਜੀ।
ਧੰਨਵਾਦ ਜੀ।
ਦੋਸਤੋ, ਜੇ ਗੀਤ ਵਧੀਆ ਲੱਗਿਆ, ਗਾਂਹ ਤੋਂ ਗਾਂਹ ਸ਼ੇਅਰ ਕਰਨਾ। ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਨੂੰ ਗਾਂਹ ਤੋਂ ਗਾਂਹ ਪਹੁੰਚਦੀ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।